ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਿਆਂ ਦੀ ਕੈਟਾਗਰੀ ਚ ਆਉਂਦੀ।
Social media influencer Surleen Kaur ਨੂੰ ਤੁਸੀਂ ਸਾਰੇ ਜਾਣਦੇ ਹੋ ਤੇ ਬੀਤੇ ਦਿਨੀ ਤੁਹਾਨੂੰ ਇਹ ਵੀ ਪਤਾ ਹੈ ਕਿ ਕਮਲ ਕੌਰ ਦੀ ਮੌਤ ਹੋਈ ਹੈ, ਜਿਸ ਤੋਂ ਬਾਅਦ Surleen ਨੇ ਲਾਈਵ ਆ ਕੇ ਹੁਣ ਆਪਣੇ ਹੇਟਰਾਂ ਖਿਲਾਫ ਭੜਾਸ ਕੱਢੀ ਹੈ, ਕਿਉਂਕਿ ਲੋਕਾਂ ਦੇ ਵੱਲੋਂ ਉਸ ਨੂੰ ਟਰੋਲ ਕਰਕੇ ਕਿਹਾ ਜਾ ਰਿਹਾ ਹੈ ਕਿ ਇਸ ਨੂੰ ਵੀ ਕਮਲ ਕੌਰ ਦੇ ਵਾਂਗ ਮਾਰੋ ਤੇ ਇਸ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ। ਜਿਸ ਤੋਂ ਬਾਅਦ ਗੁੱਸੇ ਵਿੱਚ ਆਈ Surleen Kaur live ਆਈ, ਕਿਉਂਕਿ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਉਸ ਨੂੰ ਅਵਾ ਤਵਾ ਬੋਲਿਆ ਜਾ ਰਿਹਾ ਸੀ, ਕਿਉਂਕਿ ਕਮਲ ਕੌਰ ਦੇ ਵਾਂਗ ਉਹ ਵੀ ਸੋਸ਼ਲ ਮੀਡੀਆ ਤੇ ਅਸ਼ਲੀਲ ਸਮੱਗਰੀ ਪੋਸਟ ਕਰਦੀ ਰਹਿੰਦੀ ਹੈ। ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਉਸ ਨੂੰ ਟੈਗ ਕੀਤੇ ਜਾ ਰਹੇ ਸਨ, ਜਿਸ ਤੋਂ ਬਾਅਦ Surleen ਨੇ ਲਾਈਵ ਆ ਕੇ ਕਈ ਵੱਡੀਆਂ ਗੱਲਾਂ ਕਹਿ ਦਿੱਤੀਆਂ ਹਨ। ਤੇ ਕੀ ਕਿਹਾ Surleen ਨੇ ਲਾਈਵ ਆ ਕੇ, ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ ਤੇ ਆਪਣੇ ਵਿਚਾਰ ਆ ਜਿਹੜੇ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਿਆਂ ਦੀ ਕੈਟਾਗਰੀ ਚ ਆਉਂਦੀ। ਹੈਲੋ ਐਵਰੀਵਨ, ਕਈ ਲੋਕ ਮੇਰੇ ਬਾਰੇ ਪੋਸਟਾਂ ਪਾ ਰਹੇ ਐਵੇਂ ਮੇਰੀਆਂ ਫੋਟੋਆਂ ਪਾ ਪਾ ਕੇ ਵੀ ਇਹਨੇ ਮਾਫੀ ਮੰਗ ਲਈ। ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਿਆਂ ਦੀ ਕੈਟਾਗਰੀ ਚ ਆਉਂਦੀ, ਕਿਉਂਕਿ ਮੇਰੇ ਘਰੇ ਨਾ ਤਾਂ ਕਿਸੇ ਨੇ ਆਟੇ ਦਾ ਗੱਟਾ ਪਹਿਲਾਂ ਸਿੱਟਿਆ ਸੀ ਤੇ ਨਾ ਹੁਣ ਸਿੱਟਣਾ, ਠੀਕ ਹੈ। ਆਪਦੀਆਂ ਚੀਜ਼ਾਂ ਦੇ ਨਾਲ ਹੁਣ ਤੱਕ ਮੈਂ ਆਪ ਹੀ ਡੀਲ ਕੀਤਾ। ਮੇਰੇ ਘਰ ਦੇ ਬਿਮਾਰ ਸੀ, ਮੈਂ ਕਿਵੇਂ ਕਿਵੇਂ ਇਮੋਸ਼ਨਲੀ, ਫਾਈਨੈਂਸ਼ਲੀ ਹਰ ਇੱਕ ਚੀਜ਼ ਤੋਂ ਐਗਜ਼ੌਸਟ ਹੋ ਗਈ। ਮੈਂ ਇਕੱਲੀ ਨੇ ਹਰ ਇੱਕ ਚੀਜ਼ ਡੀਲ ਵੀ ਕੀਤੀ, ਲੋਕਾਂ ਦੇ ਟਰੋਲ ਵੀ ਚੱਲੇ, ਲੋਕਾਂ ਨੇ ਮੈਨੂੰ ਜਿੱਦਾਂ ਜਿੱਦਾਂ ਕੰਪਰੋਮਾਈਜ਼ ਇਹ ਉਹ ਹਰੇਕ ਚੀਜ਼ਾਂ ਦੇ ਵਿੱਚ ਮੈਨੂੰ ਕਿੱਦਾਂ ਦਿਮਾਗੀ ਤੌਰ ਤੇ ਬਿਮਾਰ ਕੀਤਾ। ਮੈਂ ਇਹ ਚੀਜ਼ਾਂ ਦੇ ਨਾਲ ਵੀ ਇਕੱਲੀ ਨੇ ਡੀਲ ਕੀਤਾ ਤੇ ਉਹ ਸਾਲੇ ਨਹੀਂ ਲੱਗਦੇ ਜਿਨ੍ਹਾਂ ਤੋਂ ਮੈਂ ਮਾਫੀ ਮੰਗਾ। ਕਿਉਂ ਮੰਗਾ, ਕਿਸ ਚੀਜ਼ ਦੀ ਮਾਫੀ ਮੰਗਾ? ਹਾਂ, ਇੱਕ ਚੀਜ਼ ਹੋਰ, ਮੇਰੇ ਤੋਂ ਮਾਫੀ ਤੁਸੀਂ ਲੋਕ ਮੰਗ ਸਕਦੇ ਹੋ ਜਿਹੜੇ ਇੱਕ ਟਾਈਮ ਤੇ ਮੈਨੂੰ ਕਹਿੰਦੇ ਸੀ ਕਿ ਤੂੰ ਚੰਗੇ ਗਾਣੇ ਕਰ ਤੇ ਅਸੀਂ ਤੇਰੀ ਸਪੋਰਟ ਕਰਾਂਗੇ। ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ ਨੌਂ ਸਾਲ ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ ਸੀ ਤੇ ਮੈਂ ਗਾਣਾ ਕੀਤਾ ਸੀ ਖੇਡਣ ਦੀਆਂ ਉਮਰਾਂ ਸੀ ਵੈਰੀਓ ਤਰਸ ਕਿਉਂ ਨਾ ਕੀਤਾ, ਉਹ ਗਾਣੇ ਦੇ ਵਿੱਚ ਮੈਂ ਐਜ਼ ਏ ਮਾਡਲ ਕੰਮ ਕੀਤਾ ਸੀਗਾ, ਠੀਕ ਹੈ। ਸ਼ੁਰੂਆਤ ਮੇਰੀ ਉੱਥੋਂ ਆਈ ਸੀ, ਪਹਿਲੀ ਵਾਰ ਮੈਂ ਟੀਵੀ ਤੇ ਉਹਦੇ ਮੈਂ ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ ਮੇਰਾ ਮੂਲ ਮੰਤਰ ਕੀਤਾ ਹੋਇਆ ਨਹੀਂ ਸੁਣਿਆ। ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਦੇ ਕਹਿਣ ਦੇ ਉੱਤੇ ਚਿਲਮ ਜਵਾਨੀ ਗਾਣਾ ਕਰਨ ਤੋਂ ਬਾਅਦ ਵੀ ਮੈਂ ਬੇਬੇ ਬਾਪੂ ਵਰਗਾ ਗਾਣਾ ਕੀਤਾ ਸੀ ਪਰ ਨਹੀਂ ਸੁਣਿਆ। ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਮੇਰਾ ਕਿਸੇ ਗਾਣੇ 'ਚ ਫੋਟੋਆਂ ਲਾ ਕੇ ਸਾਬਿਤ ਕੀਤਾ ਸੀ ਜੀ ਇਹ ਬੋਲਡ ਕੰਟੈਂਟ ਕਰਦੀ ਹੈ, ਮਾੜਾ ਕੰਟੈਂਟ ਕਰਦੀ ਆ, ਪਰ ਗਾਣਾ ਆਉਣ ਤੇ ਇੱਕ ਨਿੱਕੀ ਜਿਹੀ ਸਟੋਰੀ ਪਾ ਕੇ ਸਾਰਤਾ, ਪਰ ਬੋਲ ਕੇ ਇੱਕ ਰੀਲ ਨਹੀਂ ਪਾਈ ਕਿ ਹਾਂਜੀ ਕੁੜੀ ਨੇ ਸ਼ੁਰੂਆਤ ਕੀਤੀ ਹੈ, ਇਹਦਾ ਸਾਥ ਦਿਓ। ਸੋ ਮੇਰੇ ਨਾਮ ਤੇ ਵਿਊ ਲੈਣੇ ਆ ਜਿਹੜੇ, ਇਹ ਬੰਦ ਕਰ ਦਿਓ, ਠੀਕ ਹੈ। ਤੇ ਨਹੀਂ ਮੈਨੂੰ ਰਿਪੋਰਟਾਂ ਮਾਰਨੀਆਂ ਆਉਂਦੀਆਂ ਤੇ ਇੰਸਟਾਗ੍ਰਾਮ ਦੇ ਉੱਤੇ ਕਾਪੀਰਾਈਟ ਕੰਟੈਂਟ ਦਾ ਆਪਸ਼ਨ ਹੈਗਾ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।